ਪੰਜਾਬ ਦੀ ਧਰਤੀ, ਜਿੱਥੇ ਹਰ ਮੌਕਾ ਖੁਸ਼ੀਆਂ, ਰੰਗੀਨ ਰਸਮਾਂ ਅਤੇ ਪਿਆਰ ਨਾਲ ਭਰਿਆ ਹੁੰਦਾ ਹੈ। ਅਜਿਹੀ ਇੱਕ ਖੁਸ਼ੀ ਦੀ ਘੜੀ ਸੀ ਜਦੋਂ ਜਲੰਧਰ ਦੇ ਇੱਕ ਪਿੰਡ ਵਿੱਚ ਇੱਕ ਵਿਆਹ ਦੀਆਂ ਤਿਆਰੀਆਂ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਸਨ। ਤੇ ਵਿਆਹ ਕਿਸ ਦਾ ਹੋ ਰਿਹਾ ਸੀ? ਸਿਮਰਨ ਕੌਰ ਦਾ, ਇੱਕ ਨੌਜਵਾਨ ਕੁੜੀ ਜਿਸ ਦਾ ਵਿਆਹ ਅਮਨਦੀਪ ਸਿੰਘ ਦੇ ਨਾਲ ਹੋਣ ਜਾ ਰਿਹਾ ਸੀ। ਇਹ ਵਿਆਹ ਸਿਰਫ ਦੋ ਦਿਲਾਂ ਦਾ ਮੇਲ ਨਹੀਂ ਸੀ, ਸਗੋਂ ਦੋ ਪਰਿਵਾਰਾਂ ਦੀ ਇਕਜੁੱਟਤਾ, ਰੀਤੀ ਰਿਵਾਜਾਂ ਦੀ ਸੁੰਦਰਤਾ ਅਤੇ ਸਮਾਜ ਦੀ ਸਾਂਝ ਦਾ ਪ੍ਰਤੀਕ ਸੀ। ਪਰ ਇਸ ਖੁਸ਼ੀ ਦੀ ਘੜੀ ਵਿੱਚ ਇੱਕ ਇਹੋ ਜਿਹੀ ਅਣਹੋਣੀ ਵਾਪਰੀ ਜਿਸ ਨੇ ਸਿਮਰਨ ਦੀ ਜ਼ਿੰਦਗੀ ਨੂੰ ਹਿਲਾ ਕੇ ਰੱਖ ਦਿੱਤਾ। ਜੀ ਹਾਂ, ਇਹ ਕਹਾਣੀ ਹੈ ਸਿਮਰਨ ਦੀ ਅਤੇ ਉਸ ਦੇ ਪਰਿਵਾਰ ਦੀ ਅਤੇ ਉਸ ਦੀ ਹਿੰਮਤ ਦੀ, ਜਦੋਂ ਇੱਕ ਸ਼ਰਮਿੰਦਗੀ ਦੇ ਪਲ ਨੂੰ ਜੀਵਨ ਦੀ ਨਵੀਂ ਸ਼ੁਰੂਆਤ ਦੇ ਵਿੱਚ ਬਦਲ ਦਿੱਤਾ। ਹੁੰਦਾ ਕੀ ਕਿ ਜਦੋਂ ਲਾਵਾਂ ਹੋ ਰਹੀਆਂ ਹੁੰਦੀਆਂ ਨੇ ਤੇ ਉਸ ਵਕਤ ਕੀ ਹੁੰਦਾ ਹੈ ਕਿ ਜਦੋਂ ਪਹਿਲੀ ਲਾਂਵ ਤੋਂ ਬਾਅਦ ਦੂਜੀ ਲਾਂਵ ਪੜ੍ਹੀ ਅਤੇ ਦੂਜੀ ਤੋਂ ਤੀਜੀ, ਅਤੇ ਐਨੇ ਵਿਚਕਾਰ ਹੀ ਉਸ ਲੜਕੀ ਦਾ ਲਹਿੰਗਾ ਖੁੱਲ੍ਹ ਜਾਂਦਾ ਹੈ। ਅਤੇ ਲਹਿੰਗਾ ਖੁੱਲ੍ਹਣ ਤੋਂ ਬਾਅਦ ਉਹ ਕੈਮਰਾਮੈਨ ਵੀ ਵੀਡੀਓ ਬਣਾਉਣ ਤੋਂ ਨਹੀਂ ਰੁਕਦਾ ਅਤੇ ਬਾਅਦ ਦੇ ਵਿੱਚ ਉਸ ਦਾ ਵੀਡੀਓ ਕਰ ਦਿੰਦਾ ਹੈ ਵਾਇਰਲ। ਅਤੇ ਉਸ ਤੋਂ ਬਾਅਦ ਸਿਮਰਨ ਦੇ ਨਾਲ ਕੀ ਹੋਇਆ, ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ Subscribe ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਿਮਰਨ ਕੌਰ ਜਲੰਧਰ ਦੇ ਇੱਕ ਛੋਟੇ ਜਿਹੇ ਪਿੰਡ ਮਾਨਪੁਰ ਦੀ ਵਸਨੀਕ, ਇੱਕ ਮਿਡਲ ਕਲਾਸ ਫੈਮਿਲੀ ਦੇ ਵਿੱਚ ਪਲੀ ਸੀ। ਉਸ ਦੇ ਪਿਤਾ ਜਸਵੰਤ ਸਿੰਘ ਪਿੰਡ ਦੇ ਵਿੱਚ ਮਸ਼ਹੂਰ ਕਿਸਾਨ ਸਨ, ਜਿਨ੍ਹਾਂ ਦੀ ਇਮਾਨਦਾਰੀ ਅਤੇ ਮਿਹਨਤ ਦੀ ਸਾਰੇ ਪਿੰਡ ਵਿੱਚ ਮਿਸਾਲ ਸੀ। ਸਿਮਰਨ ਦੀ ਮਾਂ ਗੁਰਮੀਤ ਕੌਰ ਇੱਕ ਸਾਦਗੀ ਭਰੀ ਔਰਤ ਸੀ, ਜਿਸ ਨੇ ਆਪਣੀ ਧੀ ਨੂੰ ਸਦਾ ਸੱਭਿਆਚਾਰਕ ਅਤੇ ਨੈਤਿਕ ਕਦਮਾਂ ਕੀਮਤਾਂ ਦੇ ਬਾਰੇ ਸਿੱਖਿਆ ਦਿੱਤੀ। ਸਿਮਰਨ ਦੀ ਇੱਕ ਛੋਟੀ ਭੈਣ ਹਰਪ੍ਰੀਤ ਕੌਰ ਇੱਕ ਜਿੰਦਾ ਦਿਲ ਅਤੇ ਚੁਸਤ ਲੜਕੀ ਸੀ, ਜੋ ਸਿਮਰਨ ਦੀ ਸਭ ਤੋਂ ਨੇੜਲੀ ਸਹੇਲੀ ਵੀ ਸੀ। ਸਿਮਰਨ ਨੇ ਜਲੰਧਰ ਦੇ ਇੱਕ ਕਾਲਜ ਤੋਂ ਬੀਏ ਦੀ ਡਿਗਰੀ ਪੂਰੀ ਕੀਤੀ ਅਤੇ ਪਿੰਡ ਦੇ ਸਕੂਲ ਵਿੱਚ ਅਸਥਾਈ ਜੋ ਕਿ ਟੀਚਰ ਦੇ ਵੱਲੋਂ ਇੱਕ ਕੰਮ ਵੀ ਕਰਦੀ ਸੀ। ਉਸ ਦੀ ਸਾਦਗੀ, ਮਿੱਠੀ ਬੋਲੀ ਅਤੇ ਹਰ ਕਿਸੇ ਨਾਲ ਪਿਆਰ ਨਾਲ ਪੇਸ਼ ਆਉਣ ਦੀ ਆਦਤ ਨੇ ਉਸ ਨੂੰ ਪਿੰਡ ਵਿੱਚ ਸਭ ਦੀ ਲਾਡਲੀ ਬਣਾ ਦਿੱਤਾ ਸੀ। ਸਿਮਰਨ ਦਾ ਵਿਆਹ ਅਮਨਦੀਪ ਸਿੰਘ ਦੇ ਨਾਲ ਤੈਅ ਹੋਇਆ, ਜੋ ਅੰਮ੍ਰਿਤਸਰ ਦੇ ਇੱਕ ਵਪਾਰੀ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਅਮਨਦੀਪ ਇੱਕ ਸੁਚੱਜਾ ਅਤੇ ਸਮਝਦਾਰ ਨੌਜਵਾਨ ਸੀ, ਜਿਸ ਨੇ ਸਿਮਰਨ ਨੂੰ ਪਹਿਲੀ ਮੁਲਾਕਾਤ ਵਿੱਚ ਹੀ ਆਪਣੀ ਸਾਦਗੀ ਅਤੇ ਸਤਿਕਾਰ ਦੇ ਨਾਲ ਪ੍ਰਭਾਵਿਤ ਕੀਤਾ। ਪਰਿਵਾਰ ਨੇ ਵਿਆਹ ਦੀਆਂ ਤਿਆਰੀਆਂ ਵਿੱਚ ਕੋਈ ਕਸਰ ਨਹੀਂ ਛੱਡੀ। ਸਿਮਰਨ ਦਾ ਲਹਿੰਗਾ, ਜੋ ਉਸਦੀ ਦਾਦੀ ਦੀ ਯਾਦ ਵਿੱਚ ਬਣਾਇਆ ਗਿਆ ਸੀ, ਸੋਨੇ ਦੀ ਜਰੀ ਅਤੇ ਭਾਰੀ ਕਢਾਈ ਨਾਲ ਸਜਾਇਆ ਗਿਆ ਸੀ।
ਹਰਪ੍ਰੀਤ ਨੇ ਆਪਣੀ ਜਿੱਦ ਨਾਲ ਸਿਮਰਨ ਦੇ ਸ਼ਿੰਗਾਰ ਲਈ ਸਭ ਤੋਂ ਵਧੀਆ ਮੇਕਅਪ ਆਰਟਿਸਟ ਬੁੱਕ ਕੀਤਾ। ਪਿੰਡ ਦੇ ਗੁਰਦੁਆਰਾ ਸਾਹਿਬ ਨੂੰ ਫੁੱਲਾਂ ਅਤੇ ਰੋਸ਼ਨੀਆਂ, ਰੰਗ ਬਰੰਗੀਆਂ ਸਜਾਵਟਾਂ ਨਾਲ ਸਜਾਇਆ ਗਿਆ। ਸਾਰਾ ਪਰਿਵਾਰ, ਸੰਬੰਧੀ, ਪਿੰਡ ਵਾਲੇ ਇਸ ਵਿਆਹ ਨੂੰ ਯਾਦਗਾਰ ਬਣਾਉਣ ਦੇ ਲਈ ਉਤਸੁਕ ਸਨ। ਵਿਆਹ ਦਾ ਦਿਨ ਆਇਆ। ਸਵੇਰ ਦੇ 9 ਵਜੇ ਅਮਨਦੀਪ ਦੀ ਬਰਾਤ ਪਿੰਡ ਵਿੱਚ ਪਹੁੰਚੀ। ਢੋਲ ਦੀਆਂ ਥਾਪਾਂ, ਨੌਜਵਾਨਾਂ ਦੇ ਨਾਚ ਅਤੇ ਸੰਬੰਧੀਆਂ ਦੇ ਹੰਸੀ ਮਜ਼ਾਕ ਨੇ ਮਾਹੌਲ ਨੂੰ ਪੂਰੀ ਤਰ੍ਹਾਂ ਰੰਗੀਨ ਕਰ ਦਿੱਤਾ ਸੀ। ਹਰਪ੍ਰੀਤ ਅਤੇ ਸਿਮਰਨ ਦੀਆਂ ਸਹੇਲੀਆਂ ਨੇ ਰੀਬਨ ਦੀ ਕਟਾਈ ਦੀ ਰਸਮ ਵਿੱਚ ਅਮਨਦੀਪ ਨੂੰ ਛੇੜਿਆ, ਜਿਸ ਨੇ ਹੱਸਦੇ-ਹੱਸਦੇ ਸ਼ਗਨ ਦੀ ਥਾਲੀ ਸੌਂਪੀ। ਮਿਲਣੀ ਦੀ ਰਸਮ ਤੋਂ ਬਾਅਦ ਸਾਰੇ ਗੁਰਦੁਆਰਾ ਸਾਹਿਬ ਦੇ ਅੰਦਰ ਪਹੁੰਚੇ, ਜਿੱਥੇ ਆਨੰਦ ਕਾਰਜ ਦੀ ਤਿਆਰੀ ਸੀ। ਸਿਮਰਨ ਆਪਣੇ ਲਹਿੰਗੇ ਵਿੱਚ ਜਿਵੇਂ ਸੁਪਨਿਆਂ ਦੀ ਰਾਣੀ ਲੱਗ ਰਹੀ ਹੋਵੇ। ਅਮਨਦੀਪ ਸ਼ੇਰਵਾਨੀ ਵਿੱਚ ਉਸ ਨੂੰ ਦੇਖ ਕੇ ਮੁਸਕਰਾਇਆ, ਜਿਸ ਨੇ ਸਿਮਰਨ ਦੇ ਦਿਲ ਦੀ ਘਬਰਾਹਟ ਨੂੰ ਕੁਝ ਘੱਟ ਕੀਤਾ। ਗ੍ਰੰਥੀ ਸਿੰਘ ਨੇ ਸਾਰੀ ਸੰਗਤ ਨੂੰ ਮੱਥਾ ਟੇਕਣ ਅਤੇ ਬੈਠਣ ਦੀ ਹਦਾਇਤ ਦਿੱਤੀ। ਲਾਵਾਂ ਦੀ ਰਸਮ ਸ਼ੁਰੂ ਹੋਈ। ਪਹਿਲੀ ਲਾਂਵ ਦੇ ਸਮੇਂ ਕੀਰਤਨ ਦੀਆਂ ਮਿੱਠੀਆਂ ਸੁਰਾਂ ਨੇ ਸਾਰੇ ਮਾਹੌਲ ਨੂੰ ਰੂਹਾਨੀ ਕਰ ਦਿੱਤਾ। ਸੰਗਤ ਸ਼ਾਂਤੀ ਨਾਲ ਸ਼ਬਦ ਸੁਣ ਰਹੀ ਸੀ ਅਤੇ ਕੁਝ ਸੰਬੰਧੀ ਵੀਡੀਓ ਅਤੇ ਫੋਟੋਆਂ ਲੈਣ ਵਿੱਚ ਮਸਤ ਸਨ। ਸਿਮਰਨ ਅਤੇ ਅਮਨਦੀਪ ਨੇ ਪਹਿਲੀ ਅਤੇ ਦੂਜੀ ਲਾਂਵ ਪੂਰੀ ਕੀਤੀ। ਉਹਨਾਂ ਦੇ ਚਿਹਰਿਆਂ 'ਤੇ ਖੁਸ਼ੀ ਅਤੇ ਸਤਿਕਾਰ ਦੀ ਚਮਕ ਸੀ। ਪਰ ਜਦੋਂ ਤੀਜੀ ਲਾਂਵ ਸ਼ੁਰੂ ਹੋਈ ਤਾਂ ਇੱਕ ਅਣਕਿਆਸੀ ਘਟਨਾ ਵਾਪਰ ਗਈ। ਸਿਮਰਨ ਜਿਵੇਂ ਹੀ ਅਮਨਦੀਪ ਦੇ ਪਿੱਛੇ ਖੜ੍ਹੀ ਹੋਣ ਲੱਗੀ, ਉਸ ਦੇ ਲਹਿੰਗੇ ਦਾ ਜੋ ਨਾੜਾ ਹੈ ਉਹ ਖੁੱਲ੍ਹ ਗਿਆ। ਭਾਰੀ ਜਰੀ ਵਾਲਾ ਲਹਿੰਗਾ ਇੱਕ ਪਲ ਵਿੱਚ ਢਿੱਲਾ ਹੋ ਕੇ ਥੱਲੇ ਸਰਕ ਗਿਆ। ਸਿਮਰਨ ਸਤਬਧ ਹੋ ਗਈ। ਸੰਗਤ ਵਿੱਚ ਸੰਨਾਟਾ ਛਾ ਗਿਆ, ਜਿਸ ਨੂੰ ਤੋੜਦਿਆਂ ਕੁਝ ਨੌਜਵਾਨਾਂ ਦੀਆਂ ਹਾਸੀਆਂ ਅਤੇ ਸੀਟੀਆਂ ਸੁਣਾਈ ਦਿੱਤੀਆਂ। ਅਮਨਦੀਪ ਨੇ ਤੁਰੰਤ ਆਪਣਾ ਦੁਪੱਟਾ ਲਾਹ ਕੇ ਸਿਮਰਨ ਨੂੰ ਢੱਕਿਆ ਅਤੇ ਹਰਪ੍ਰੀਤ ਨੇ ਦੌੜ ਕੇ ਇੱਕ ਸ਼ਾਲ ਲਿਆਂਦਾ, ਪਰ ਨੁਕਸਾਨ ਹੋ ਚੁੱਕਿਆ ਸੀ। ਵੀਡੀਓਗ੍ਰਾਫਰ ਜੋ ਪੂਰੀ ਰਸਮ ਨੂੰ ਰਿਕਾਰਡ ਕਰ ਰਿਹਾ ਸੀ, ਉਸਨੇ ਇੱਕ ਪਲ ਵੀ ਕੈਮਰੇ ਵਿੱਚ ਕੈਦ ਕਰ ਲਿਆ। ਸੰਗਤ ਵਿੱਚੋਂ ਕੁਝ ਲੋਕਾਂ ਨੇ, ਜਿਨ੍ਹਾਂ ਨੇ ਸ਼ਾਇਦ ਮਜ਼ਾਕ ਸਮਝਿਆ, ਆਪਣੇ ਮੋਬਾਈਲ ਨਾਲ ਵੀਡੀਓ ਵੀ ਬਣਾਈ ਅਤੇ ਸ਼ਾਮ ਤੱਕ ਸਾਰੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਗਈ। ਮੀਮਜ਼, ਕਮੈਂਟ ਅਤੇ ਤੰਜ਼ ਨੇ ਸਿਮਰਨ ਦੀ ਸ਼ਰਮਿੰਦਗੀ ਨੂੰ ਸਾਰੇ ਜਹਾਨ ਦੇ ਸਾਹਮਣੇ ਲਿਆ ਕੇ ਰੱਖ ਦਿੱਤਾ। ਸਿਮਰਨ ਜੋ ਹੁਣ ਅਮਨਦੀਪ ਦੇ ਘਰ ਪਹੁੰਚੀ ਸੀ, ਜਦੋਂ ਉਸਨੇ ਵੀਡੀਓ ਵਾਇਰਲ ਹੋਣ ਦੀ ਖਬਰ ਮਿਲੀ ਤਾਂ ਉਹ ਟੁੱਟ ਕੇ ਬਿਖਰ ਗਈ। ਉਸਨੇ ਆਪਣੇ ਆਪ ਨੂੰ ਕਮਰੇ ਵਿੱਚ ਬੰਦ ਹੋ ਕੇ ਘੰਟਿਆਂ ਘੰਟਾ ਰੋਂਦੀ ਗਈ। "ਮੈਂ ਹੁਣ ਕਿਸੇ ਨੂੰ ਮੂੰਹ ਦਿਖਾ ਨਹੀਂ ਸਕਦੀ," ਉਸਨੇ ਹਰਪ੍ਰੀਤ ਨੂੰ ਰੋਂਦਿਆਂ ਹੋਇਆਂ ਕਿਹਾ। ਸੋਸ਼ਲ ਮੀਡੀਆ 'ਤੇ ਲੋਕਾਂ ਦੇ ਤਾਅਨੇ, ਜਿਨ੍ਹਾਂ ਵਿੱਚੋਂ ਕੁਝ ਉਹਨਾਂ ਦੇ ਜਾਣਕਾਰ ਵੀ ਸਨ, ਜਿਨ੍ਹਾਂ ਨੇ ਦਿਲ ਨੂੰ ਚੀਰ ਦਿੱਤਾ। ਜਸਵੰਤ ਸਿੰਘ ਅਤੇ ਗੁਰਮੀਤ ਕੌਰ ਨੂੰ ਪਿੰਡ ਵਿੱਚ ਸਿਰ ਝੁਕਾਣਾ ਹੋ ਕੇ ਤੁਰਨਾ ਪਿਆ। ਪਿੰਡ ਵਿੱਚ ਉਹਨਾਂ ਦਾ ਰਹਿਣਾ ਮੁਸ਼ਕਲ ਹੋ ਗਿਆ। ਪਿੰਡ ਦੇ ਕੁਝ ਲੋਕਾਂ ਨੇ ਸਹਾਨੁਭੂਤੀ ਦਿਖਾਈ, ਪਰ ਕਈਆਂ ਨੇ ਤਾਂ ਇਸ ਨੂੰ ਮਜ਼ਾਕ ਦਾ ਵਿਸ਼ਾ ਬਣਾ ਲਿਆ। ਸਿਮਰਨ ਦੀ ਮਾਨਸਿਕ ਹਾਲਾਤ ਦਿਨੋਂ-ਦਿਨ ਖਰਾਬ ਹੁੰਦੀ ਗਈ। ਉਸਨੇ ਅਮਨਦੀਪ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸ਼ਾਇਦ ਮੇਰੀ ਮੌਤ ਹੀ ਮੇਰੇ ਪਰਿਵਾਰ ਦੀ ਇੱਜ਼ਤ ਬਚਾ ਸਕੇ। ਪਰ ਅਮਨਦੀਪ ਨੇ ਉਸ ਨੂੰ ਸੰਭਾਲਿਆ ਕਿ ਤੂੰ ਮੇਰੀ ਜ਼ਿੰਦਗੀ ਹੈ ਸਿਮਰਨ, ਇੱਕ ਪਲ ਨੇ ਤੇਰੀ ਕੀਮਤ ਨਹੀਂ ਘਟਾਈ, ਉਸਨੇ ਪਿਆਰ ਨਾਲ ਕਿਹਾ।
ਅਮਨਦੀਪ, ਹਰਪ੍ਰੀਤ ਅਤੇ ਕੁਝ ਨੇੜਲੇ ਸਹੇਲੀਆਂ ਨੇ ਸੋਸ਼ਲ ਮੀਡੀਆ ਪਲੇਟਫਾਰਮ ਨੂੰ ਵੀਡੀਓ ਹਟਾਉਣ ਦੇ ਲਈ ਅਪੀਲ ਕੀਤੀ। ਜਸਵੰਤ ਸਿੰਘ ਨੇ ਸਥਾਨਕ ਅਖਬਾਰ ਅਤੇ ਚੈਨਲਾਂ ਨੂੰ ਇੱਕ ਭਾਵੁਕ ਅਪੀਲ ਜਾਰੀ ਕੀਤੀ ਕਿ ਮੇਰੀ ਧੀ ਕੋਈ ਮਜ਼ਾਕ ਨਹੀਂ ਹੈ, ਇਹ ਕਿਸੇ ਦੀ ਵੀ ਧੀ ਨਾਲ ਵਾਪਰ ਸਕਦਾ ਹੈ। ਮਿਹਰਬਾਨੀ ਕਰਕੇ ਇਸ ਵੀਡੀਓ ਨੂੰ ਹਟਾਓ ਅਤੇ ਮੇਰੀ ਧੀ ਨੂੰ ਜੀਣ ਦਿਓ। ਇਸ ਅਪੀਲ ਦਾ ਅਸਰ ਹੋਇਆ। ਪਿੰਡ ਦੇ ਗੁਰਦੁਆਰਾ ਕਮੇਟੀ ਨੇ ਇੱਕ ਮੀਟਿੰਗ ਬੁਲਾਈ ਅਤੇ ਵਿਆਹ ਦੀਆਂ ਰਸਮਾਂ ਦੌਰਾਨ ਸਾਦੇ ਪਹਿਰਾਵੇ ਨੂੰ ਉਤਸ਼ਾਹਿਤ ਕਰਨ ਦਾ ਫੈਸਲਾ ਕੀਤਾ। ਸਿਮਰਨ ਦੀ ਸਹੇਲੀਆਂ ਅਤੇ ਅਮਨਦੀਪ ਦੇ ਪਰਿਵਾਰ ਨੇ ਉਸ ਨੂੰ ਹੌਸਲਾ ਦਿੱਤਾ। ਹਰਪ੍ਰੀਤ ਨੇ ਸਿਮਰਨ ਨੂੰ ਕਾਉਂਸਲਿੰਗ ਲਈ ਪ੍ਰੇਰਿਤ ਕੀਤਾ, ਜਿਸ ਨੇ ਉਸ ਦੀ ਜ਼ਖਮਾਂ ਨੂੰ ਹੌਲੀ-ਹੌਲੀ ਭਰਨ ਦੀ ਮਦਦ ਕੀਤੀ। ਕੁਝ ਮਹੀਨਿਆਂ ਬਾਅਦ ਸਿਮਰਨ ਨੇ ਆਪਣੇ ਅੰਦਰ ਦੀ ਹਿੰਮਤ ਨੂੰ ਮੁੜ ਜਗਾਇਆ। ਉਸ ਨੇ ਅਤੇ ਹਰਪ੍ਰੀਤ ਨੇ ਮਿਲ ਕੇ ਇੱਕ ਸਮਾਜਿਕ ਮੁਹਿੰਮ ਸ਼ੁਰੂ ਕੀਤੀ, ਜਿਸ ਦਾ ਮਕਸਦ ਸੀ ਸੋਸ਼ਲ ਮੀਡੀਆ ਦੇ ਜ਼ਿੰਮੇਵਾਰ ਵਰਤੋਂ ਨੂੰ ਉਤਸ਼ਾਹਿਤ ਕਰਨਾ। ਸਿਮਰਨ ਨੇ ਆਪਣੀ ਕਹਾਣੀ ਸਾਂਝੀ ਕਰਦਿਆਂ ਕਿਹਾ ਕਿ ਇੱਕ ਪਲ ਮੇਰੀ ਜ਼ਿੰਦਗੀ ਨੂੰ ਤਬਾਹ ਕਰ ਸਕਦਾ ਹੈ। ਮੈਂ ਹੁਣ ਹੋਰਨਾਂ ਨੂੰ ਸਿੱਖਿਆ ਦੇਣਾ ਚਾਹੁੰਦੀ ਹਾਂ ਕਿ ਸਾਨੂੰ ਇੱਕ ਦੂਜੇ ਦੀ ਇੱਜ਼ਤ ਦੀ ਰਾਖੀ ਕਰਨੀ ਚਾਹੀਦੀ ਹੈ। ਸਿਮਰਨ ਅਤੇ ਅਮਨਦੀਪ ਦਾ ਵਿਆਹ, ਜੋ ਇੱਕ ਸ਼ਰਮਿੰਦਗੀ ਦੇ ਨਾਲ ਸ਼ੁਰੂ ਹੋਇਆ, ਸਮੇਂ ਨਾਲ ਪਿਆਰ ਅਤੇ ਵਿਸ਼ਵਾਸ ਦੀ ਮਜ਼ਬੂਤੀ ਦੀ ਮਿਸਾਲ ਬਣ ਗਿਆ। ਜਲੰਧਰ ਦੇ ਪਿੰਡ ਵਿੱਚ ਇਸ ਘਟਨਾ ਨੇ ਲੋਕਾਂ ਨੂੰ ਸੋਚਣ ਦੇ ਲਈ ਮਜਬੂਰ ਕੀਤਾ। ਵਿਆਹ ਦੀਆਂ ਰਸਮਾਂ ਵਿੱਚ ਸਾਦਗੀ ਨੂੰ ਅਪਣਾਇਆ ਗਿਆ ਅਤੇ ਸੋਸ਼ਲ ਮੀਡੀਆ ਦੀ ਗਲਤ ਵਰਤੋਂ 'ਤੇ ਚਰਚਾ ਸ਼ੁਰੂ ਹੋਈ। ਸਿਮਰਨ, ਜੋ ਕਦੇ ਆਪਣੀ ਜ਼ਿੰਦਗੀ ਖਤਮ ਕਰਨ ਦੀ ਸੋਚ ਰਹੀ ਸੀ ਨਾ, ਹੁਣ ਸਿਰਫ ਆਪਣੀ ਜ਼ਿੰਦਗੀ ਦੇ ਵਿੱਚ ਮੁੜ ਆਪਣੀ ਹਿੰਮਤ ਦੇ ਨਾਲ ਵਾਪਸ ਆਈ ਹੈ, ਸਗੋਂ ਹੋਰਨਾਂ ਨੂੰ ਵੀ ਪ੍ਰੇਰਨਾ ਦੇ ਰਹੀ ਹੈ। ਇਹ ਕਹਾਣੀ ਤੋਂ ਸਾਨੂੰ ਇਹੀ ਸਿੱਖਣ ਨੂੰ ਮਿਲ ਰਿਹਾ ਹੈ ਕਿ ਸੋਸ਼ਲ ਮੀਡੀਆ ਦੀ ਸਹੀ ਵਰਤੋਂ ਕਰੋ। ਇਹ ਘਟਨਾ ਕਿਸੇ ਦੀ ਵੀ ਧੀ ਭੈਣ ਨਾਲ ਹੋ ਸਕਦੀ ਹੈ। ਕੈਮਰੇ ਵਿੱਚ ਕੈਦ ਕਰਕੇ ਐਵੇਂ ਉਸ ਨੂੰ ਵਾਇਰਲ ਕਰਨਾ ਚੰਗੀ ਗੱਲ ਨਹੀਂ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਧੰਨਵਾਦ।